ਅੱਜ ਕੱਲ੍ਹ ਕਈ ਲੋਕ ਪੱਥਰ ਦੀ ਪੂਜਾ ਕਰਦੇ ਨੇ ਮੂਰਤੀਆਂ ਬਣਾ ਕੇ। ਕਈ ਲੋਕ ਪੱਥਰ ਨਗਾਂ ਨੂੰ ਮੁੰਦਰੀਆਂ ਦੇ ਵਿੱਚ ਪਾ ਕੇ ਮੜ੍ਹ ਕੇ ਉਂਗਲੀਆਂ ਦੇ ਵਿੱਚ ਪਾਉਂਦੇ ਨੇ, ਉਹ ਵੀ ਇੱਕ ਪੱਥਰ ਹੀ ਹੈ। ਪੱਥਰ ਦੀ ਪੂਜਾ ਕਰਨ ਵਾਲਾ ਡੁੱਬ ਜਾਏਗਾ, ਤਰੇਗਾ ਨਹੀਂ। ਗੁਰੂ ਨਾਨਕ ਦੇਵ ਮਹਾਰਾਜ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਦੱਸਦੇ ਨੇ, ਕੀ ਕਹਿੰਦੇ ਨੇ? ਕਹਿੰਦੇ ਪਾਥਰ ਲੈ ਪੂਜੇ, ਪੱਥਰ ਨੂੰ ਲੈ ਕੇ ਜਿਹੜਾ ਪੂਜਦਾ, ਪਾਥਰ ਲੈ ਪੂਜੇ ਮੁਗਧ ਗਵਾਰ, ਜੋ ਉਹ ਜਾਂ ਆਪ ਡੁੱਬੇ ਤੁਮ ਕਹਾਂ ਤਰਨਹਾਰ। ਕਹਿੰਦੇ ਉਹ ਤਾਂ ਆਪ ਡੁੱਬੇਗਾ, ਤੁਹਾਨੂੰ ਕਿੱਥੇ ਤਾਰੇਗਾ। ਇਸ ਕਰਕੇ ਆਪਾਂ ਪੱਥਰ ਦੀ ਮੂਰਤੀ, ਪੱਥਰ ਦੇ ਨਗ ਨਹੀਂ ਪਾਉਣੇ। ਅਸੀਂ ਸਿਰਫ ਤੇ ਸਿਰਫ ਇੱਕ ਦਾ ਓਟ ਆਸਰਾ ਲੈਣਾ ਹੈ। ਕਿਹਦਾ ਲੈਣਾ? ਇੱਕ ਦਾ, ਮਾਲਕ ਦਾ।